ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਝਰਨੇ ਦੇ ਵਿੱਚ ਨਹਾ ਰਹੇ ਹੋਵੋ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ? ਦਰਅਸਲ ਅਜਿਹਾ ਹੀ ਕੁਝ ਹੋਇਆ ਹੈ ਇੱਥੇ ਇਹਨਾਂ ਸੈਲਾਨੀਆਂ ਦੇ ਨਾਲ। ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਿਹਾ, ਜਿੱਥੇ ਗਰਮੀਆਂ ਦੇ ਚੱਲਦਿਆਂ ਲੋਕ ਜਿਹੜੇ ਨੇ ਕੈਂਪਟੀ ਫਾਲ ਨਹਾਉਣ ਦੇ ਲਈ, ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ। ਪਰ ਉੱਥੇ ਹੀ ਦੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਝਰਨੇ ਦੇ ਵਿੱਚੋਂ ਜਿਵੇਂ ਹੀ ਸੱਪ ਨਿਕਲਦਾ ਹੈ ਤਾਂ ਲੋਕਾਂ ਦੇ ਵਿੱਚ ਤਾਂ ਹੜਕੰਪ ਮਚ ਜਾਂਦਾ ਹੈ, ਚੀਕ ਚਿਹਾੜਾ ਪੈ ਜਾਂਦਾ ਹੈ, ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ। ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਅ, ਦੱਸਿਆ ਕਿ ਜਿਹੜਾ ਸੱਪ ਪਾਣੀ ਦੇ ਬਹਾਅ ਦੇ ਨਾਲ ਆ ਜਾਂਦਾ, ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਸੈਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੀਆਂ ਥਾਵਾਂ ਉੱਤੇ ਜੇਕਰ ਤੁਸੀਂ ਜਾਂਦੇ ਹੋ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰ ਦਿਓ। ਪਰ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ, ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ। ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਝਰਨੇ ਦੇ ਵਿੱਚ ਨਹਾ ਰਹੇ ਹੋਵੋ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ? ਦਰਅਸਲ ਅਜਿਹਾ ਹੀ ਕੁਝ ਹੋਇਆ ਹੈ ਇੱਥੇ ਇਹਨਾਂ ਸੈਲਾਨੀਆਂ ਦੇ ਨਾਲ। ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਿਹਾ, ਜਿੱਥੇ ਗਰਮੀਆਂ ਦੇ ਚੱਲਦਿਆਂ ਲੋਕ ਜਿਹੜੇ ਨੇ ਕੈਂਪਟੀ ਫਾਲ ਨਹਾਉਣ ਦੇ ਲਈ, ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ। ਪਰ ਉੱਥੇ ਹੀ ਦੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਝਰਨੇ ਦੇ ਵਿੱਚੋਂ ਜਿਵੇਂ ਹੀ ਸੱਪ ਨਿਕਲਦਾ ਹੈ ਤਾਂ ਲੋਕਾਂ ਦੇ ਵਿੱਚ ਤਾਂ ਹੜਕੰਪ ਮਚ ਜਾਂਦਾ ਹੈ, ਚੀਕ ਚਿਹਾੜਾ ਪੈ ਜਾਂਦਾ ਹੈ, ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ। ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਅ, ਦੱਸਿਆ ਕਿ ਜਿਹੜਾ ਸੱਪ ਪਾਣੀ ਦੇ ਬਹਾਅ ਦੇ ਨਾਲ ਆ ਜਾਂਦਾ, ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਸੈਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੀਆਂ ਥਾਵਾਂ ਉੱਤੇ ਜੇਕਰ ਤੁਸੀਂ ਜਾਂਦੇ ਹੋ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰ ਦਿਓ। ਪਰ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ, ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ। ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਝਰਨੇ ਦੇ ਵਿੱਚ ਨਹਾ ਰਹੇ ਹੋਵੋ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ? ਦਰਅਸਲ ਅਜਿਹਾ ਹੀ ਕੁਝ ਹੋਇਆ ਹੈ ਇੱਥੇ ਇਹਨਾਂ ਸੈਲਾਨੀਆਂ ਦੇ ਨਾਲ। ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਿਹਾ, ਜਿੱਥੇ ਗਰਮੀਆਂ ਦੇ ਚੱਲਦਿਆਂ ਲੋਕ ਜਿਹੜੇ ਨੇ ਕੈਂਪਟੀ ਫਾਲ ਨਹਾਉਣ ਦੇ ਲਈ, ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ। ਪਰ ਉੱਥੇ ਹੀ ਦੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਝਰਨੇ ਦੇ ਵਿੱਚੋਂ ਜਿਵੇਂ ਹੀ ਸੱਪ ਨਿਕਲਦਾ ਹੈ ਤਾਂ ਲੋਕਾਂ ਦੇ ਵਿੱਚ ਤਾਂ ਹੜਕੰਪ ਮਚ ਜਾਂਦਾ ਹੈ, ਚੀਕ ਚਿਹਾੜਾ ਪੈ ਜਾਂਦਾ ਹੈ, ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ। ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਅ, ਦੱਸਿਆ ਕਿ ਜਿਹੜਾ ਸੱਪ ਪਾਣੀ ਦੇ ਬਹਾਅ ਦੇ ਨਾਲ ਆ ਜਾਂਦਾ, ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਸੈਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੀਆਂ ਥਾਵਾਂ ਉੱਤੇ ਜੇਕਰ ਤੁਸੀਂ ਜਾਂਦੇ ਹੋ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰ ਦਿਓ। ਪਰ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ, ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ।